ਲਓ ਜੀ, ਕਰੋ ਜੱਸਾ ਬਾਈ ਲਈ ਆਉਂਦਾ 5620, ਦਰਸ਼ਨ ਇਹਦੇ, ਤੇ ਇਹਨੂੰ ਲਾਉਂਦੇ ਆ ਆਪਾਂ ਸਾਊਂਡ ਸਿਸਟਮ। ਲਓ ਜੀ ਮਿੱਤਰੋ, ਜੱਸਾ ਬਾਈ ਲੱਗਿਆ ਛਤਰੀ ਖੋਲ੍ਹਣ। ਕਹਿੰਦਾ ਜੇ ਡੈਕ ਲਾਏਂਗੇ ਤਾਂ ਟਰੈਕਟਰ ਚਲਾਉਣਾ, ਨਹੀਂ ਚਲਾਉਣਾ ਨਹੀਂ। ਗੱਲ ਇੱਕਣੇ ਆ ਓਏ, ਹੈਂ? ਓ ਦੇਖ ਲੈ, ਨਹੀਂ ਜੇ ਤਾਂ ਸਰਦਾ ਸਾਰ ਲੈ।
ਸਾਰ ਲਾ ਬਾਈ।
ਰਹਿਣ ਦੇ ਫਿਰ। ਨਾ ਖੋਲ੍ਹ ਫਿਰ, ਕੱਸ ਦੇ ਨਟ।
ਲੱਗਿਆ ਹੋਇਆ।
ਨਟ ਕੱਸ ਦੇ ਫਿਰ, ਰਹਿਣ ਦੇ। ਹੈਂ?
ਲਾ ਟੰਗ ਕੇ ਰੱਖ ਦਿੰਦੇ ਆ, ਨਹੀਂ ਸੁੱਚ ਲਾਇਆ ਕਰਾਂਗੇ।
ਅੱਛਾ, ਯਾਨੀ ਲਾਉਣਾ, ਵਜਨ ਕਾਹਤੇ ਲਾਉਣਾ ਫਿਰ, ਜ਼ਰੂਰੀ ਲਾਉਣਾ?
ਜ਼ੋਰ ਮਾਰਨਗੇ ਟਾਇਰ ਪਿਛਲੇ।
ਅੱਛਾ, ਵੇਟਾਂ ਫਿਰ ਵੇਟ ਪਾ ਲੈਂਦੇ ਆ ਕਿ ਕੋਈ ਹੋਰ ਪਲੇਟ?
ਦੋ ਤਾਂ ਨਟ ਖੋਲ੍ਹਣੇ ਨੇ।
ਸਾਰੇ ਹੀ ਖੋਲ੍ਹਣੇ ਨੇ ਤਿੰਨੇ।
ਸੱਜਾ ਹੀ।
ਜੱਸੇ ਬਾਈ ਦਾ ਮਿਊਜ਼ਿਕ ਦਿੱਤਾ ਲਾ ਆਪਾਂ ਨੇ, ਨਟ ਨੁਟ ਕੱਸ ਰਿਹਾ ਬੈਠਾ ਦੇਖੋ। ਓਏ, ਰੰਗ ਲਹਿੰਦਾ ਮਰਗਾਟਾਂ ਦਾ ਖੜਕਾ ਇੰਨਾ। ਇੰਨੀ ਜਾਬਾਂ ਤੇ ਲੱਗਣੀਆਂ ਜਾਬੀਆਂ, ਦੇਖ ਲੈ ਤੇਰੇ। ਚਾਹੇ ਗੁੱਸਾ ਹੀ ਕਰੀਂ ਫਿਰ ਸਾਨੂੰ ਕੀ। ਇਹ ਪਹਿਲੇ 5620 ਵਾਲਾ ਹੀ ਆਪਾਂ ਲਾਤਾ ਇਹਦੇ ਤੇ, 5620 ਤੇ।
ਮਾੜਾ ਪਿੱਛੇ ਕਰ।
ਲਓ ਜੀ ਮਿੱਤਰੋ, ਤੂੜੀ ਵਾਲੀ ਟਰਾਲੀ ਹੋਰ ਆ ਗਈ ਇੱਕ।
ਉਹ ਉੱਥੋਂ ਲਿਆ, ਜਿਹੜਾ ਅਨੰਦਪੁਰ ਤੋਂ ਲਿਆ, ਉਹ ਅੱਛਾ ਬਹੁਤ ਕੰਮ। ਜਦੋਂ ਨਾਲ ਪਿਆ ਹੋ ਰਿਹਾ, ਉਹ ਆਪਣਾ। ਠੀਕ ਹੈ ਨੀ? ਤੇ ਬਾਪੂ
ਜੀ। ਲਓ ਜੀ, ਦੂਸਰੀ ਟਰਾਲੀ ਆ ਗਈ, ਲਹਿਣ ਲੱਗੀ ਆ ਜਾਲੀ ਵਾਲੀ। ਇਹ ਟਰਾਲੀ ਵੀਰ ਫੇਰ ਲਿਆਇਆ ਸਵੇਰੇ ਹੀ ਟਾਈਮ ਨਾਲ ਵਧੀਆ, ਜਿਹੜਾ ਵੀਰ ਕੱਲ੍ਹ ਲੈ ਕੇ ਆਇਆ ਸੀ। ਸਿੱਧਾ ਕਰ ਲਓ ਥੋੜ੍ਹਾ ਜਿਹਾ। ਜਾਣ ਦਿਓ, ਜਾਣ ਦਿਓ, ਜਾਣ ਦਿਓ। ਲਓ ਜੀ, ਚੱਲੀ ਜਾਂਦਾ ਕੰਮ ਕਾਰ। ਤਿੰਨ ਤਿੰਨ ਰਦੇ ਲਾਤੇ ਬਜਰੀ ਤੋਂ ਬਾਅਦ। ਹੁਣ ਉੱਤੇ ਫੇਰ 2 ਇੰਚੀ, 3 ਇੰਚੀ ਪਾਉਣਾ ਬਜਰੀ ਵਾਲਾ ਮਸਾਲਾ ਇਹਦੇ ਤੇ। ਇੱਟਾਂ ਵਾਲੀ ਟਰਾਲੀ ਵੀ ਪਹੁੰਚ ਗਈ।
ਇੰਚੀ ਵਾਲਾ ਚੱਲਦਾ ਕੰਮ ਕਾਰ, ਪਾ ਰਿਹਾ DPC ਮਿਸਤਰੀ। ਆਹ ਦੇਖੋ, ਤਿੰਨ ਰਦੇ ਲਾ ਕੇ ਜਿਹੜੀ ਪਾਈ ਆ। ਸਾਹਮਣੇ ਚੱਲਦੀ ਆ ਮਸ਼ੀਨ, ਨਾਲੇ ਚੱਲਦੀ ਆ ਇੱਟਾਂ ਦੀ ਤਰਾਈ। ਕੰਮ ਚੱਲਦਾ ਜ਼ੋਰਾਂ ਸ਼ੋਰਾਂ ਤੇ। ਮੁਲਾਜ਼ਮ ਲੱਗੇ ਹੋਏ ਨੇ ਅੱਜ ਢੋਲਾਂ 'ਚ ਕਣਕ ਪਾਉਣ। ਦੋ ਭਰਤੇ? ਹਾਂਜੀ, ਹਾਂਜੀ। ਦੋ ਭਰਤੇ ਹੈ। ਤੇ ਟਰਾਲੀ ਆਪਾਂ ਨੇ ਆਹ ਲਾਈ ਵੀ ਆ, ਇੱਧਰ ਪਾ ਰਹੇ ਨੇ। ਚਲੋ ਪਹੁੰਚੇ ਆਪਾਂ ਸ਼ੰਭੂ ਬਾਈ ਕੋਲ। ਬਾਰਦਾਨਾ ਕਾਫੀ ਪਿਆ ਤੀ, ਕਰ ਲੂਗਾ ਆਪਦਾ ਸੈੱਟ ਫਿੱਟ ਜੋ ਵੀ ਇਹਨੇ ਕਰਨਾ, ਇਹਨੂੰ ਦੇ ਜਾਣਾ ਆਪਾਂ ਸਾਰਾ ਹੀ। ਆਪਾਂ ਕੋਈ ਨਹੀਂ ਇਹਦੇ ਚੋਂ ਲੈ ਕੇ ਜਾਣਾ, ਇਹ ਕੁਛ ਕਰੇ। ਆ ਬੈਠਾ ਬੰਦਾ ਲੱਗਿਆ ਹੋਇਆ, ਮਿਹਨਤ ਬਹੁਤ ਆਉਂਦੀ ਆ। ਦੇਖੋ, ਆ ਦੇਖੋ, ਆਪੋ ਆਪਦੀਆਂ ਸੀਟਾਂ ਤੇ ਬੈਠੇ ਨੇ ਤਿੰਨੇ ਜਾਣੇ ਤੇ ਸਾਫ਼ ਕਰ ਕਰਕੇ ਸਿਉਂ ਕੇ ਸਿੱਧਾ ਕਰਕੇ ਲਾਈ ਜਾਂਦੇ ਨੇ ਢਾਂਗਾਂ। ਦੇਖੋ, ਮਕਾਨ ਭਰ ਲਏ, ਫਿਰ ਮੂਹਰੇ ਆਲੂਆਂ ਦਾ ਟਾਈਮ ਆਊਗਾ ਤੇ ਫਿਰ ਲੋੜ ਪੈਣੀ ਆ, ਉਹਦੇ ਕਰਕੇ ਸਾਰੇ ਜ਼ਿਮੀਂਦਾਰਾਂ ਲਈ ਤਿਆਰ ਹੋ ਰਿਹਾ ਬਾਰਦਾਨਾ। ਔਰ ਇਹ ਆ ਇਹਦੇ 'ਚ ਰਹਿੰਦੇ ਨੇ ਇਹ, ਤੇ ਇੱਧਰ ਵੀ ਆ ਪਿਆ ਦੇਖੋ ਸਾਰਾ। ਆਹ ਲਿਖਿਆ, ਕਹਿੰਦਾ ਅੰਦਰ ਜਾਣਾ ਸਖਤ ਮਨ੍ਹਾ, ਗੱਲ ਵੀ ਸਹੀ ਆ। ਲਓ ਜੀ ਮਿੱਤਰੋ, ਨਹਾਈ ਧੋਆਈ ਚੱਲਦੀ ਆ ਰੀਪਰ ਦੀ। ਟਰਾਲੀਆਂ ਆਪਾਂ ਸਾਰਿਆਂ ਨਾਲੋਂ ਵੱਧ ਇਸ ਸਾਲ ਬਣਾਈਆਂ ਨੇ, 12 ਟਰਾਲੀਆਂ ਬਣਾ ਕੇ ਅੱਜ ਰੀਪਰ ਧੋਣ ਲੱਗੇ ਆ। ਦੇਖੋ, ਬਣਾਈਆਂ ਨੇ ਕਿਸੇ ਨੇ ਆਪਣੇ ਜਿੰਨੀਆਂ 12 ਟਰਾਲੀਆਂ ਸਾਰੇ ਸੀਜ਼ਨ ਦੀਆਂ ਆਪਾਂ ਬਣਾਈਆਂ ਨੇ। ਤੁਹਾਡੇ ਸਾਹਮਣੇ ਖੜਾ ਰੀਪਰ, ਲਾਡੀ ਬਾਈ ਧੋ ਰਿਹਾ, ਨਹਾਈ ਧੋਈ ਕਰਾ ਰਿਹਾ। ਦੇਖੋ, ਬਾਸਕਟ ਖੋਲ ਲਈ ਲਾਡੀ?
ਹਾਂ ਹਾਂ,
ਵਿੱਚ ਫਿਰ ਝਰਨੇ ਦੇ ਪਾਣੀ ਮਾਰ ਦੇ। ਚਲੋ ਇਹ ਤਾਂ ਹਾਸੀ ਮਖੌਲ ਆ, ਕਿਉਂਕਿ ਆਪਾਂ ਰੀਪਰ ਚਲਾਇਆ ਨਹੀਂ। ਇੱਕ ਬੰਦਾ ਆਪਣਾ ਵੀਰ ਲਾ ਲਓ, ਚਾਹੇ ਆਪਣੀਆਂ ਲਾ ਲਓ, ਚਾਰ ਕੁ ਟਰਾਲੀਆਂ ਤੇ ਅੱਠ ਕੁ ਟਰਾਲੀਆਂ ਉਹਦੀਆਂ ਸੀ, ਬਸ ਇਹੀ ਬਣਾਈਆਂ ਨੇ। ਆਪਣਾ ਭਰਾ ਹੀ ਸੀਗਾ, ਉਹ ਵੀ ਜ਼ਰੂਰੀ ਸੀ ਬਹੁਤ ਤਾਂ।
ਗਈ ਸਾਲ ਤੇ ਉਹਦੇ ਕਰਕੇ ਧੋ ਕੇ ਖੜਾਉਣਾ ਜ਼ਰੂਰੀ ਆ, ਗਰਦਾ ਫਰਦਾ ਸਾਫ਼ ਹੋ ਜਾਂਦਾ। ਗਾਹਾਂ ਦੇਖਾਂਗੇ ਵੀ ਚਲਾਉਣਾ ਜਾਂ ਨਹੀਂ ਚਲਾਉਣਾ, ਉਹ ਆਪਣੇ ਤੇ ਮੂਡ ਤੇ ਡਿਪੈਂਡ ਹੈ। ਪਰ ਸਮਾਨ ਆਪਣੇ ਕੋਲ ਸਾਰਾ ਹੀ ਹੈ, ਇਹ ਵੀ ਗੱਲ ਨਹੀਂ ਹੈ ਵੀ ਸਮਾਨ ਦੀ ਕੋਈ ਦਿੱਕਤ ਹੈ, ਕੋਈ ਚੱਕਰ ਨਹੀਂ। ਵੈਸੇ ਹੀ ਨਹੀਂ ਆਪਾਂ ਚਲਾਇਆ ਸੀ ਇਸ ਸਾਲ, ਗਾਹਾਂ ਨੂੰ ਵੀ ਦੇਖਾਂਗੇ ਜੇ ਮੂਡ ਹੋਇਆ ਤਾਂ, ਜਿੱਦਾਂ ਦਾ ਵੀ ਹੋਊਗਾ ਪ੍ਰੋਸੈਸ। ਮਾਰ ਦੇ ਚੰਗੀ ਤਰ੍ਹਾਂ ਕੱਪੜਾ ਈਸ਼ਵਰ। ਹਾਂ ਭਰਾਵੋ, 1509 ਦੀ ਅੱਜ 16 ਤਰੀਕ ਨੂੰ ਆਪਾਂ ਪਨੀਰੀ ਭਿਉਂਤੀ, ਨਵਾਂ ਬੀਜ ਲਿਆ ਕੇ। ਆ ਲਓ ਟਾਪੇ ਦੇ ਵਿੱਚ ਪਹਿਲਾਂ 1509 ਦੀ ਤਿਆਰੀ ਕਰਾਂਗੇ। ਕਰਤੀ ਗਿੱਲੀ, ਅੱਜ ਸਵੇਰੇ ਕਰਿਆ ਕੰਮ ਸਟਾਰਟ, 16 ਤਰੀਕ ਅੱਜ। ਲਓ ਜੀ, ਹੈਰੋਂ ਦਾ ਸੈੱਟ ਬਣਾਇਆ ਗੋਰੇ ਬਾਈ ਤੋਂ, ਬਹੁਤ ਘੈਂਟ ਬਣਾਤਾ ਕੱਦੂ ਲਈ। ਹਰ ਤਰ੍ਹਾਂ ਦੇ ਸੰਦ ਬਣਾਉਂਦੇ ਨੇ, ਤੁਹਾਨੂੰ ਆਪਾਂ ਅੱਗੇ ਵੀ ਦੱਸਿਆ। ਆ ਇਹਨਾਂ ਦਾ ਕੰਟੈਕਟ ਨੰਬਰ ਆ। ਹੈਰੋਂ ਵੀ ਬਣਾਉਂਦੇ ਨੇ ਤੇ ਆਹ ਬਹੁਤ ਮਸ਼ਹੂਰ ਹੈ ਇਹਨਾਂ ਦਾ, ਜਿਹੜਾ ਟਰੈਕਟਰ ਮਗਰ ਪੈਂਦਾ ਸਕੰਜਾ। ਸਾਰੇ ਕੰਮ ਕਰੀ ਜਾਂਦੇ ਨੇ, ਗੇਟ ਵੀ ਬਣਾ ਰਹੇ ਨੇ। ਤਕਰੀਬਨ ਆਪਣੇ ਏਰੀਏ ਦੇ ਵਿੱਚ ਜੇ 100% ਦੇ ਵਿੱਚੋਂ 80% ਹੈਰੋਂ ਇਹਨਾਂ ਦੀ ਹੋਆ। ਹੁਣ ਵੀ 30 ਤੋਂ 40 ਜੋੜੇ ਬਣਾਉਣੇ ਨੇ। ਕਰੋ ਦਰਸ਼ਨ ਸਵੀਟ ਕਾਰਨ ਮੱਕੀ ਦੇ। ਸਾਰਿਆਂ ਨਾਲੋਂ ਲੇਟ ਪਲਾਟ ਵਾਲੇ ਦੀ ਮੱਕੀ ਹੈ ਇਹ, ਤੁਹਾਡੇ ਸਾਹਮਣੇ। ਕੱਦ ਦੇਖੋ ਔਰ ਪੱਤਾ ਦੇਖੋ, ਔਰ ਪੂਰੀ ਗ੍ਰੀਨ ਅੜੀ ਖੜੀ ਆ। ਇੱਕ ਸਾਰ ਪਲਾਟ ਸਾਰੇ ਦਾ ਸਾਰਾ ਇੱਕੋ ਜਿਹੇ ਬੂਟੇ ਨੇ, ਦੇਖੋ ਮਜਾਲ ਆ ਕੋਈ ਉੱਚਾ ਨੀਵਾਂ ਹੋਵੇ। ਤੇ ਆਹ ਬੀਜਿਆ ਹੋਇਆ ਆਪਣਾ ਥੋੜਾ ਜਿਹਾ ਰਾਜਮਾ, ਇਹ ਵੀ ਵੈਕਿਊਮ ਵਾਲੀ ਮਸ਼ੀਨ ਨਾਲ ਬੀਜੇ ਤੀ ਜੱਸੇ ਬਾਈ ਨੇ।
ਬੀਜੀ ਪਤਾ ਕਿਨੇ? ਰਾਜਮਾ। ਇਹ ਵੀ ਵੈਕਿਊਮ ਨਾਲ
ਲਵੇ ਇੰਨੀ ਕੁ ਜਗ੍ਹਾ, ਚਲੋ ਮਖਿਆ ਸਬਜ਼ੀ ਦਾਲ ਬਣ ਜੂ।
ਬੀਜਦੇ ਤਾਂ ਫਿਰ ਮੈਂ ਇਹੀ ਬੀਜਦਾ ਸਵੀਟ ਕਾਰਨ।
ਐਨ ਵਧੀਆ ਖੜੇ ਨੇ, ਇਹ ਵੀ ਹੋ ਜਾਣਗੇ ਸਾਲ ਭਰ ਦੇ।
ਦੇਖ ਤੂੰ ਕਿਤੇ ਵੀ ਦੱਗੀ ਲੱਗਦੀ ਆ, ਡਾਈ ਇੱਕ ਬਰਾਬਰ ਪਾਇਆ।
ਐਨ ਇੱਕ ਸਾਰ ਆ ਸਾਰਾ ਹੀ ਵਧੀਆ, ਪੂਰੀ ਘੈਂਟ ਖੜੀ ਆ, ਮਨ ਖੁਸ਼ ਹੁੰਦਾ।
ਨਾਲੇ ਬੀਜੀ ਵੀ 11 ਇੰਚ ਤੇ ਹੋਈ ਆ, ਦੇਖ ਕੱਲਾ ਕੱਲਾ।
ਸਿੱਧੀ ਬੀਜੀ ਦੀ, ਕਿਉਂਕਿ ਇਹਨੂੰ ਸਿੱਧੀ ਨੂੰ ਛੱਲੀ ਮੋਟੀ ਪੈਂਦੀ ਆ।
11 ਤੇ ਲੈ ਬੀਜੀ, ਫਿਰ ਥੋੜਾ ਖੇਤ 12 ਤੇ ਬੀਜਿਆ।
11 11:30 ਤੇ ਇੱਥੇ ਅੰਦਾਜ਼ੇ ਨਾਲ ਬੀਜੀ ਆ ਪੂਰੀ। ਤੇ ਪਾਣੀ ਅੱਜੇ ਲਾਇਆ ਇਹਨੂੰ। ਸ਼ਾਨੂ ਵੀ ਆਇਆ ਜੀ, ਆ ਲਓ ਜੱਸਾ ਬਾਈ।
ਪਰੇ ਪਲਾਟ ਆਪਣਾ ਦੂਆ ਖੜਾ, ਸਾਰਿਆਂ ਨੂੰ ਖੇਤੀ ਮੱਕੀ।
ਦਾਨਵੀਰ।
ਦਾਨਵੀਰ।